ਬੀਮਾ ਕਰਵਾਉਣਾ ਜ਼ਰੂਰੀ ਇਹ ਹੈ ਵੀ ਸਾਨੂੰ ਥੋੜ੍ਹੇ ਪੈਸੇ ਦੇ ਕੇ ਇੱਕ ਲਾਈਫ ਲੌਂਗ ਸਿਕਿਉਰਿਟੀ ਮਿਲ ਜਾਂਦੀ ਹੈ।
ਬੀਮਾ ਕੰਪਨੀ ਦੇ ਏਜੰਟ ਅਕਸਰ ਮਜ਼ਾਕ ਦਾ ਪਾਤਰ ਇਸ ਕਰਕੇ ਬਣਦੇ ਨੇ ਵੀ ਉਹ ਸਾਹਮਣੇ ਵਾਲੇ ਬੰਦੇ ਨੂੰ ਉਹ ਅਹਿਸਾਸ ਕਰਾ ਜਾਂਦੇ ਨੇ ਵੀ ਤੈਨੂੰ ਜਿਉਣ ਨਾਲੋਂ ਵੱਧ ਮਰਨ ਦਾ ਫਾਇਦਾ ਹੈ।
ਕਿਉਂਕਿ ਸਾਡੇ ਬਹੁਤ ਲੋਕਾਂ ਦੇ ਦਿਮਾਗ 'ਚ ਇਹੀ ਗੱਲ ਬੈਠੀ ਹੈ ਵੀ ਬੀਮੇ ਦਾ ਮਤਲਬ ਹੈ ਪਹਿਲਾਂ ਮਰੋ ਫਿਰ ਪੈਸੇ ਲਓ। ਸਾਡੇ ਲੋਕਾਂ ਨੂੰ ਕਈ ਵਾਰੀ ਬਹੁਤ ਭੁਲੇਖਾ ਹੈ ਵੀ LIC ਵੱਡੀ ਕੰਪਨੀ ਹੈ। LIC ਦੀ ਰੈਂਕਿੰਗ ਵਰਲਡ ਦੇ ਵਿੱਚ 107 ਨੰਬਰ 'ਤੇ ਆਉਂਦੀ ਹੈ। ਜਿੰਨੀਆਂ ਟਾਟਾ ਦੀ ਪਾਲਿਸੀਆਂ ਹਨ, ਉਹਦੇ ਜਿਹੜੀ ਤੁਸੀਂ ਇੰਸਟਾਲਮੈਂਟ ਦੇਣੀ ਹੈ, ਜਿਹਨੂੰ ਅਸੀਂ ਪੰਜਾਬੀ 'ਚ ਕਿਸ਼ਤ ਕਹਿ ਦਿੰਦੇ ਹਾਂ, ਉਹ ਸਿਰਫ 12 ਸਾਲ ਦੇਣੀ ਹੈ। ਟਾਟਾ ਦੇ ਵਿੱਚ ਇਹ ਖਾਸੀਅਤ ਹੈ ਵੀ ਜੋ ਅੱਜ ਪ੍ਰੀਮੀਅਮ ਫਿਕਸ ਹੋ ਗਿਆ, 12 ਸਾਲ ਅਸੀਂ ਉਹੀ ਪ੍ਰੀਮੀਅਮ ਦੇਣਾ। ਟਾਟਾ AIA ਦਾ ਇੱਕ ਪ੍ਰੋਡਕਟ ਹੈ ਪਰਮ ਰਕਸ਼ਕ, ਜਿਸ ਦੇ ਵਿੱਚ ਟਰਮ ਪਲਾਨ ਦਿੰਦੇ ਹਨ ਮਿਨੀਮਮ 50 ਲੱਖ, ਮੈਕਸੀਮਮ ਅਨਲਿਮਟਿਡ। ਟਾਟਾ ਹੀ ਇੱਕ ਐਸੀ ਕੰਪਨੀ ਹੈ ਇੰਡੀਆ ਦੇ ਵਿੱਚ ਜਿਹੜੀ 100 ਕਰੋੜ ਤੋਂ ਉੱਪਰ ਪਾਲਿਸੀ ਦਿੰਦੀ ਹੈ। ਸਾਡੀ LIC ਵੀ 100 ਕਰੋੜ ਦੀ ਪਾਲਿਸੀ ਨਹੀਂ ਦਿੰਦੀ।
ਮੰਨ ਲਓ ਸਾਲ ਦਾ ਲੱਖ ਰੁਪਏ ਦਿੰਦਾ ਬੰਦਾ, 12 ਸਾਲ ਦੇਊਗਾ, 12 ਲੱਖ ਰੁਪਇਆ ਗਿਆ।
8000 ਰੁਪਏ। ਹਾਂਜੀ, 12 ਸਾਲ 12 ਲੱਖ। ਤੀਸਰੀ ਪਾਲਿਸੀ ਟਾਟਾ ਦੀ ਹੈ
ਕਿੰਨੇ ਚਿਰ ਬਾਅਦ ਮਨੀ ਬੈਕ ਹੈ
5 ਸਾਲ ਬਾਅਦ। ਇਹਦੇ ਵਿੱਚ 6.5 ਲੱਖ ਰੁਪਏ ਦਿੱਤਾ ਬੰਦੇ ਨੇ 5 ਸਾਲ, ਉਹਨੂੰ 12 ਸਾਲ ਬਾਅਦ ਮਿਲਿਆ 1 ਕਰੋੜ 91 ਲੱਖ। ਇਹ ਚੀਜ਼ਾਂ ਔਨ ਰਿਕਾਰਡ ਹਨ। ਟਾਟਾ ਕੋਲ ਜਿਹੜੀ ਇਨਵੈਸਟਮੈਂਟ ਹੈ ਲੋਕਾਂ ਦੀ, ਉਹ 1 ਲੱਖ ਕਰੋੜ ਤੋਂ ਉੱਪਰ ਹੈ। ਇਹ ਪ੍ਰੂਫ ਹੈ। ਇਹ ਟਾਟਾ ਨੇ 2023 ਦੇ ਵਿੱਚ ਲਾਂਚ ਕੀਤੀ। ਇਹ ਇੰਨਾ ਵਧੀਆ ਪ੍ਰੋਡਕਟ ਹੈ ਕਿ ਦੁਨੀਆ ਦੇ ਵਿੱਚ ਇੱਕ ਆਪਣੇ ਹੀ ਕਿਸਮ ਦਾ ਇੱਕੋ ਹੀ ਪ੍ਰੋਡਕਟ ਹੈ। ਅਗਰ ਕੋਈ ਇਹ ਪਾਲਿਸੀ ਲੈਂਦਾ ਹੈ ਕੱਲ੍ਹ ਨੂੰ ਉਹ ਕਿਸੇ ਫੋਰਨ ਕੰਟਰੀ ਜਾ ਕੇ ਸੈਟਲ ਹੋ ਜਾਂਦਾ ਹੈ, ਫੋਰਨ ਕੰਟਰੀ 'ਚ ਮੈਡੀਕਲ ਬਹੁਤ ਮਹਿੰਗਾ ਹੈ, ਉੱਥੇ ਉਹਨੂੰ ਨਵੀਂ ਪਾਲਿਸੀ ਲੈਣ ਦੀ ਲੋੜ ਨਹੀਂ, ਇਹੀ ਪਾਲਿਸੀ ਚੱਲੂਗੀ।
ਜੀ? ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਦੇਖ ਰਹੇ ਹੋ sirlekh। ਅੱਜ ਦਾ ਇਹ podcast ਦੁਨੀਆ ਦੇ ਹਰ ਬੰਦੇ ਲਈ ਮਹੱਤਵਪੂਰਨ ਹੈ। ਹਰ ਬੰਦਾ ਚਾਹੁੰਦਾ ਹੈ ਕਿ ਮੇਰਾ ਬੀਮਾ ਹੋਵੇ। ਕੋਈ ਵੀ ਵਹੀਕਲ ਤੁਸੀਂ ਚਲਾਉਂਦੇ ਹੋ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ insurance ਹੋਣਾ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਸਿਹਤ ਨਾਲ ਖਿਲਵਾੜ ਹੋ ਰਿਹਾ ਤਾਂ health insurance ਆ ਜਿਹੜਾ, ਉਹਦਾ ਵੱਡੇ ਪੱਧਰ 'ਤੇ ਪ੍ਰਚਾਰ ਵੀ ਹੋਇਆ ਹੈ, ਲੋਕਾਂ ਨੇ ਵੱਡੇ ਪੱਧਰ 'ਤੇ insurance ਕਰਵਾਏ ਵੀ ਹੈਗੇ ਨੇ। ਬਹੁਤੇ ਲੋਕ ਸਾਰਾ ਜ਼ਿੰਦਗੀ ਮਿਹਨਤ ਕਰਦੇ ਨੇ, ਪਰ ਬਹੁਤੇ ਲੋਕ ਜ਼ਿੰਦਗੀ 'ਚ ਸੁਚੱਜੇ ਤਰੀਕੇ ਨਾਲ insurance ਕਰਵਾਉਂਦੇ ਨੇ ਅਤੇ ਆਪਣੇ ਬੱਚਿਆਂ ਦੀ ਖਾਤਰ insurance ਦੇ ਰੂਪ ਦੇ ਵਿੱਚ ਬਹੁਤ ਕੁਝ ਛੱਡ ਵੀ ਜਾਂਦੇ ਨੇਗੇ।
ਮੇਰੇ ਨਾਲ ਸੁੰਦਰਪਾਲ ਗੋਇਲ ਜੀ ਨੇ, ਜਿਹੜੇ ਵੱਡੇ ਕਾਰੋਬਾਰੀ ਰਹੇ ਨੇ, ਵੱਡੇ ਬਿਜ਼ਨਸਮੈਨ ਰਹੇ ਨੇ, ਪਿਛਲੇ ਕਈ ਸਾਲਾਂ ਤੋਂ ਬੀਮਾ ਕੰਪਨੀ ਦੇ ਨਾਲ ਜੁੜ ਕੇ ਕੰਮ ਕਰ ਰਹੇ ਨੇ, ਲੋਕਾਂ ਨੂੰ insurance ਕਰਵਾਉਣ ਲਈ ਅਵੇਅਰ ਕਰ ਰਹੇ ਨੇ। insurance ਬੀਮੇ ਨਾਲ ਸੰਬੰਧਿਤ ਕੀ ਕਹਿਣਾ ਚਾਹੁੰਦੇ ਨੇ, ਕਰਦੇ ਹਾਂ ਗੱਲਬਾਤ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੀਮਾ ਕਰਵਾਉਣਾ ਜ਼ਰੂਰੀ ਕਿਉਂ ਹੈ?
ਬੀਮਾ ਕਰਵਾਉਣਾ ਜ਼ਰੂਰੀ ਇਹ ਹੈ ਵੀ ਸਾਨੂੰ ਥੋੜ੍ਹੇ ਪੈਸੇ ਦੇ ਕੇ ਇੱਕ ਲਾਈਫ ਲੌਂਗ ਸਿਕਿਉਰਿਟੀ ਮਿਲ ਜਾਂਦੀ ਹੈ, ਜਿਸ ਦੇ ਨਾਲ ਸਾਨੂੰ ਔਰ ਸਾਡੇ ਪਰਿਵਾਰ ਨੂੰ ਇੱਕ ਕਵਚ ਮਿਲ ਜਾਂਦਾ, ਜਿਹਨੂੰ ਅਸੀਂ ਇੱਕ ਸੁਰੱਖਿਆ ਕਵਚ ਕਹਿ ਸਕਦੇ ਹਾਂ, ਤਾਂ ਕਿ ਕੋਈ ਸਾਨੂੰ ਪ੍ਰੋਬਲਮ ਆਵੇ ਅਸੀਂ ਉਹਦੇ ਨੂੰ ਫੇਸ ਕਰ ਸਕੀਏ ਬਿਨਾਂ ਕਿਸੇ ਪ੍ਰੋਬਲਮ ਤੋਂ।
ਬੀਮਾ ਕੰਪਨੀ ਦੇ ਏਜੰਟ ਅਕਸਰ ਮਜ਼ਾਕ ਦਾ ਪਾਤਰ ਇਸ ਕਰਕੇ ਬਣਦੇ ਨੇ ਵੀ ਉਹ ਸਾਹਮਣੇ ਵਾਲੇ ਬੰਦੇ ਨੂੰ ਉਹ ਅਹਿਸਾਸ ਕਰਾ ਜਾਂਦੇ ਨੇ ਵੀ ਤੈਨੂੰ ਜਿਉਣ ਨਾਲੋਂ ਵੱਧ ਮਰਨ ਦਾ ਫਾਇਦਾ ਹੈ।
ਇਹ ਬਿਲਕੁਲ ਗਲਤ ਹੈ, ਕਿਉਂਕਿ ਸਾਡੇ ਬਹੁਤ ਲੋਕਾਂ ਦੇ ਦਿਮਾਗ 'ਚ ਇਹੀ ਗੱਲ ਬੈਠੀ ਹੈ ਵੀ ਬੀਮੇ ਦਾ ਮਤਲਬ ਹੈ ਪਹਿਲਾਂ ਮਰੋ ਫਿਰ ਪੈਸੇ ਲਓ। ਮੈਂ ਅੱਜ ਤੁਹਾਨੂੰ ਇਸੇ ਬਾਰੇ ਦੱਸੂੰਗਾ ਵੀ ਜਿਉਂਦੇ ਜੀ ਆਪਾਂ ਕਿੰਨੇ ਜ਼ਿਆਦਾ ਪੈਸੇ ਲੈ ਸਕਦੇ ਹਾਂ ਜੇ ਅਸੀਂ ਕਿਸੇ ਚੰਗੀ ਕੰਪਨੀ ਨਾਲ ਜੁੜਦੇ ਹਾਂ।
ਜੀ, ਚੰਗੀ ਕੰਪਨੀ ਦੀ ਕੀ ਪਰਿਭਾਸ਼ਾ ਹੈ?
ਚੰਗੀ ਕੰਪਨੀਆਂ ਇਹ ਹੈ ਵੀ ਜਿਨ੍ਹਾਂ ਦੀ ਫੇਮਸ ਹੈ, ਇੰਟਰਨੈਸ਼ਨਲ ਫੇਮ ਹੈ। ਜਿਵੇਂ ਅੱਜ ਮੈਂ ਜਿਹੜਾ ਮੇਨ ਟੌਪਿਕ ਹੈ ਮੇਰਾ, ਉਹ ਟਾਟਾ AIA ਹੈ। ਟਾਟਾ ਬਾਰੇ ਦੱਸਣਾ ਸੂਰਜ ਨੂੰ ਇੱਕ ਦੀਵਾ ਦਿਖਾਉਣ ਦੇ ਬਰਾਬਰ ਹੈ। ਹਰ ਬੱਚਾ ਬੱਚਾ ਹਿੰਦੁਸਤਾਨ ਦਾ ਟਾਟਾ ਨੂੰ ਜਾਣਦਾ ਹੈ। ਮੈਂ ਕਈ ਸਾਲ ਪਹਿਲਾਂ ਇੱਕ ਬੁੱਕ ਪੜ੍ਹੀ ਸੀ ਟਾਟਾ ਬਾਰੇ, ਕ੍ਰੀਏਸ਼ਨ ਆਫ ਵੈਲਥ। ਉਹਦੇ 'ਚ ਇੱਕ ਲਾਈਨ ਲਿਖੀ ਹੈ, Tata is street light of India. Tata ਛੋਟੀ ਤੋਂ ਛੋਟੀ ਚੀਜ਼, ਜਿਵੇਂ ਆਪਣੇ ਖੇਤਾਂ ਦੇ ਵਿੱਚ ਹਲ ਦਾ ਫਾਲਾ ਵੀ ਬਣਾਉਂਦੇ ਹਨ ਅਤੇ ਹਵਾਈ ਜਹਾਜ਼ ਵੀ ਬਣਾਉਂਦੇ ਹਨ, ਬੜੀ ਬੜੀ ਚੀਜ਼ਾਂ ਬਣਾਉਂਦੇ ਹਨ। ਅਤੇ ਇਹਨਾਂ ਨੇ health insurance, ਦੂਜੀ ਪਰਮ ਰਕਸ਼ਕ insurance, ਕਈ ਤਰ੍ਹਾਂ ਦੀ ਇੰਸ਼ੋਰੈਂਸਾਂ ਦਿੱਤੀਆਂ ਹਨ, ਜਿਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ। ਟਾਟਾ AIA ਇੱਕ ਕੰਪਨੀ ਹੈ, ਟਾਟਾ ਟਾਟਾ ਹੈ, ਜਿਹਦਾ ਵਰਲਡ ਦੇ ਵਿੱਚ 20ਵਾਂ ਨੰਬਰ ਹੈ। AI American insurance association America ਦੀ ਕੰਪਨੀ ਹੈ, ਜਿਹੜੀ ਵਰਲਡ ਦੇ ਵਿੱਚ ਤੀਜੇ ਨੰਬਰ 'ਤੇ ਹੈ। ਸਾਡੇ ਲੋਕਾਂ ਨੂੰ ਕਈ ਵਾਰੀ ਬਹੁਤ ਭੁਲੇਖਾ ਹੈ ਵੀ LIC ਵੱਡੀ ਕੰਪਨੀ ਹੈ। LIC ਦੀ ਰੈਂਕਿੰਗ ਵਰਲਡ ਦੇ ਵਿੱਚ 107 ਨੰਬਰ 'ਤੇ ਆਉਂਦੀ ਹੈ।
ਜੀ।
ਟਾਟਾ ਦੇ ਬਰਾਬਰ ਬਹੁਤ ਛੋਟੀ ਕੰਪਨੀ ਹੈ।
ਯਕੀਨ ਕਰਦੇ ਹਨ ਲੋਕ LIC ਤੇ।
ਉਹ ਠੀਕ ਹੈ ਤੁਹਾਡੀ ਗੱਲ, ਕਿਉਂਕਿ ਕੋਈ ਚੀਜ਼ ਜਦੋਂ ਬਹੁਤ ਪੁਰਾਣੀ ਹੋ ਜਾਂਦੀ ਹੈ, LIC ਮੇਰਾ ਖਿਆਲ ਹੈ ਅੱਜ 60-70 ਸਾਲਾਂ ਤੋਂ ਚੱਲ ਰਹੀ ਹੈ ਅਤੇ ਗੌਰਮੈਂਟ ਮੋਨੀਟਰਡ ਹੈ, ਤਾਂ ਲੋਕਾਂ ਨੂੰ ਥੋੜ੍ਹਾ ਇਹ ਭਰੋਸਾ ਹੈ। ਪਰ ਜੋ ਟਾਟਾ AIA ਤੁਹਾਨੂੰ ਤੁਹਾਡੇ ਪੈਸੇ ਦੀ ਰਿਅਲਾਈਜੇਸ਼ਨ ਦਿੰਦਾ ਹੈ, LIC ਉਹਦੇ ਮੂਹਰੇ ਬਿਲਕੁਲ ਜ਼ੀਰੋ ਹੈ।
ਇਹਦੇ ਵਿੱਚ ਕੀ ਹੈ ਟਾਟਾ AIA ਦੇ ਵਿੱਚ?
ਟਾਟਾ AIA ਚਾਰ ਤਰ੍ਹਾਂ ਦੀ ਪਾਲਿਸੀ ਦਿੰਦਾ ਹੈ।
ਜੀ।
ਪਹਿਲੀ ਪਾਲਿਸੀ ਤਾਂ ਅੱਜ ਇਹਨਾਂ ਨੇ ਦਿੱਤੀ ਹੈ ਜਿਹਦੇ 'ਚ ਮੈਡੀਕਲ insurance ਦੇ ਰਹੇ ਜਿੰਨੀਆਂ ਟਾਟਾ ਦੀ ਪਾਲਿਸੀਆਂ ਹਨ, ਉਹਦੇ ਜਿਹੜੀ ਤੁਸੀਂ ਇੰਸਟਾਲਮੈਂਟ ਦੇਣੀ ਹੈ, ਜਿਹਨੂੰ ਅਸੀਂ ਪੰਜਾਬੀ 'ਚ ਕਿਸ਼ਤ ਕਹਿ ਦਿੰਦੇ ਹਾਂ, ਉਹ ਸਿਰਫ 12 ਸਾਲ ਦੇਣੀ ਹੈ ਤੇ ਪਾਲਿਸੀ ਤੁਹਾਨੂੰ ਸਾਰੀ ਉਮਰ ਲਈ ਮਿਲਦੀ ਹੈ।
ਜੀ।
ਜਿਹੜੀਆਂ ਹੋਰ ਕੰਪਨੀਆਂ ਹੈ, ਉਹ ਹਰ ਸਾਲ ਰੀਨਿਊ ਕਰਦੀਆਂ, ਹਰ ਸਾਲ ਤੁਹਾਡੇ ਤੋਂ ਕਿਸ਼ਤ ਲੈਂਦੀਆਂ। ਤੁਸੀਂ ਸਪੋਜ਼ 30 ਸਾਲ ਦੀ ਉਮਰ ਤੇ ਪਾਲਿਸੀ ਲੈ ਲਈ ਕੋਈ ਤੇ ਅੱਜ ਤੁਸੀਂ 70 ਸਾਲ ਦੇ ਹੋ ਗਏ, ਤਾਂ 40 ਸਾਲ ਲਗਾਤਾਰ ਤੁਹਾਨੂੰ ਉਹਦਾ ਪ੍ਰੀਮੀਅਮ ਦੇਣਾ ਪਊਗਾ ਔਰ ਉਹ ਏਜ ਦੇ ਨਾਲ ਉਹ ਪ੍ਰੀਮੀਅਮ ਵੱਧਦਾ ਜਾਂਦਾ ਹੈ। ਟਾਟਾ ਦੇ ਵਿੱਚ ਇਹ ਖਾਸੀਅਤ ਹੈ ਵੀ ਜੋ ਅੱਜ ਪ੍ਰੀਮੀਅਮ ਫਿਕਸ ਹੋ ਗਿਆ, 12 ਸਾਲ ਅਸੀਂ ਉਹੀ ਪ੍ਰੀਮੀਅਮ ਦੇਣਾ, ਉਹ ਵਧੂਗਾ ਨਹੀਂ। 12 ਸਾਲ ਤੋਂ ਬਾਅਦ ਉਹ policy till death life long ਚੱਲੂਗੀ ਤੇ ਤੁਸੀਂ ਕੋਈ ਇੰਸਟਾਲਮੈਂਟ ਨਹੀਂ ਦੇਣੀ। ਕਿਉਂਕਿ ਜਦੋਂ ਬੰਦਾ ਯੰਗ ਹੁੰਦਾ ਹੈ, ਉਹਦਾ ਐਨਰਜੀ ਜ਼ਿਆਦਾ ਹੁੰਦੀ ਹੈ, ਉਹਨੂੰ ਇਨਕਮ ਵੀ ਜ਼ਿਆਦਾ ਹੁੰਦੀ ਹੈ। ਤਾਂ ਤੁਸੀਂ 12 ਸਾਲ 12 ਪ੍ਰੀਮੀਅਮ ਦਿੱਤੇ, ਉਹਦੇ ਨਾਲ ਤੁਸੀਂ ਆਪਣੀ ਜਿਹੜੀ ਓਲਡ ਏਜ ਹੈ, ਬੁਢਾਪਾ ਹੈ, ਉਹਨੂੰ ਸਿਕਿਉਰ ਕਰ ਲੈਂਦੇ ਹੋ। ਇਹ ਬਹੁਤ ਅੱਛਾ ਫੀਚਰ ਹੈ ਕਿ ਜਿਹੜੀ ਬਾਰ-ਬਾਰ ਤੁਹਾਨੂੰ ਕਿਸ਼ਤ ਨਹੀਂ ਦੇਣੀ ਪੈਂਦੀ।
ਟਾਟਾ AIA ਦੇ ਕਿਹੜੇ ਪ੍ਰੋਡਕਟ ਨੇ? ਕੱਲੇ ਕੱਲੇ ਪ੍ਰੋਡਕਟ ਤੇ ਮੈਂ ਚਾਹਾਂਗਾ ਕਿ ਚਾਨਣਾ ਪਾ ਦਿਓ।
ਟਾਟਾ AIA ਦਾ ਇੱਕ ਪ੍ਰੋਡਕਟ ਹੈ ਪਰਮ ਰਕਸ਼ਕ, ਜਿਸ ਦੇ ਵਿੱਚ ਟਰਮ ਪਲਾਨ ਦਿੰਦੇ ਹਨ ਮਿਨੀਮਮ 50 ਲੱਖ, ਮੈਕਸਿਮਮ ਅਨਲਿਮਟਿਡ। ਟਾਟਾ ਹੀ ਇੱਕ ਐਸੀ ਕੰਪਨੀ ਹੈ ਇੰਡੀਆ ਦੇ ਵਿੱਚ ਜਿਹੜੀ 100 ਕਰੋੜ ਤੋਂ ਉੱਪਰ ਪਾਲਿਸੀ ਦਿੰਦੀ ਹੈ। ਸਾਡੀ LIC ਵੀ 100 ਕਰੋੜ ਦੀ ਪਾਲਿਸੀ ਨਹੀਂ ਦਿੰਦੀ। ਤਾਂ ਇਸ ਕਰਕੇ ਤੁਸੀਂ ਵੱਡੀ ਤੋਂ ਵੱਡੀ ਪਾਲਿਸੀ ਟਾਟਾ ਤੋਂ ਲੈ ਸਕਦੇ ਹੋ
ਜੀ।
ਹੁਣ ਜਿਹੜੀ ਉਹ ਪਾਲਿਸੀ ਹੈ ਟਰਮ ਪਲਾਨ, ਇੱਕ ਤਾਂ ਪਹਿਲਾ ਇਹ ਹੈ ਵੀ ਉਹਦੇ 'ਚ ਤੁਸੀਂ ਜਿਨ 50 ਲੱਖ ਦਾ ਲਓ।
ਪਹਿਲਾਂ ਪਰਮ ਰਕਸ਼ਕ ਜਿਹੜੀ ਆਪਾਂ ਇਹਦੀ ਗੱਲ ਕਰ ਲਈਏ, ਕੀ ਸਿਸਟਮ ਹੈ ਇਹਦੇ ਵਿੱਚ,
ਹਾਂਜੀ, ਪਰਮ ਰਕਸ਼ਕ ਦੇ ਵਿੱਚ ਤੁਸੀਂ ਇੱਕ ਪ੍ਰੀਮੀਅਮ ਫਿਕਸ ਹੋ ਜਾਂਦਾ, ਮਿਨੀਮਮ 50 ਲੱਖ ਦਾ ਮਿਲਦਾ, ਮੈਕਸਿਮਮ ਅਨਲਿਮਟਿਡ ਹੈ।
ਭਰਨੇ ਕਿਵੇਂ ਪੈਂਦੇ ਹੈ? ਐਗਜ਼ਾਮਪਲ ਤੌਰ ਤੇ ਵੀ ਸਾਲਾਨਾ ਕਿਸ਼ਤ ਹੁੰਦੀ ਹੈ, ਮੰਥਲੀ ਹੁੰਦੀ ਹੈ, ਕੀ ਹੈ?
ਵੈਸੇ ਇਹਦੀ ਸਾਲਾਨਾ ਕਿਸ਼ਤ ਹੁੰਦੀ ਹੈ, ਪਰ ਜੇ ਕਸਟਮਰ ਚਾਹਵੇ ਵੀ ਮੈਂ ਇਹਨੂੰ ਮੰਥਲੀ, ਕੁਆਟਰਲੀ ਜਾਂ ਹਾਫ ਈਅਰਲੀ ਕਰਨਾ ਹੈ, ਤਾਂ ਉਸ ਤਰ੍ਹਾਂ ਵੀ ਕਿਸ਼ਤਾਂ ਹੋ ਜਾਂਦੀਆਂ। ਕੋਈ ਜ਼ਰੂਰੀ ਨਹੀਂ ਵੀ ਤੁਸੀਂ ਉਹਦੀ
ਐਗਜ਼ਾਮਪਲ ਦੇ ਤੌਰ ਤੇ ਆਪਾਂ ਲਈਏ, ਜੇ ਮੰਨ ਲਓ ਸਾਲ ਦਾ ਬੰਦਾ 50,000 ਜਾਂ ਲੱਖ, ਕੁਝ ਵੀ ਅਮਾਉਂਟ ਮੰਨ ਲਈਏ ਆਪਾਂ,
ਤਾਂ ਮਹੀਨੇ ਦਾ ਜੇ 50,000 ਹੈ ਤਾਂ ਮਹੀਨੇ ਦਾ 12 ਚੌਕ 48, ਸਾਲ ਦਾ ਜੇ ਲੱਖ ਹੈ ਤਾਂ ਮਹੀਨੇ ਦਾ 7-8 ਹਜ਼ਾਰ ਰੁਪਇਆ ਹੋ ਗਿਆ, 12 8 96, 8,000 ਰੁਪਏ।
ਨਹੀਂ ਸਾਲ ਦਾ ਮੰਨੀਏ ਆਪਾਂ ਵੀ ਸਾਲ ਦਾ ਵੀ ਮੰਨ ਲਓ ਸਾਲ ਦਾ ਲੱਖ ਰੁਪਏ ਦਿੰਦਾ ਬੰਦਾ, 12 ਸਾਲ ਦੇਊਗਾ, 12 ਲੱਖ ਰੁਪਇਆ ਗਿਆ।
ਹਾਂਜੀ, 12 ਸਾਲ 12 ਲੱਖ ਹੈ।
ਕਿੰਨੇ ਸਾਲਾਂ ਬਾਅਦ ਮੈਚੁਰਿਟੀ ਹੈ?
Maturity till life. ਬਾਕੀ ਜਿਹੜੇ ਤੁਹਾਡੇ ਪੈਸੇ ਹੈ ਉਹ ਤੁਸੀਂ 5 ਸਾਲ ਤੋਂ ਬਾਅਦ ਕਢਵਾਉਣੇ ਸ਼ੁਰੂ ਕਰ ਸਕਦੇ ਹੋ।
ਜੀ।
ਉਹ ਇੰਨੀ ਵੱਡੀ ਰਕਮ ਬਣ ਜਾਂਦੀ ਹੈ, ਅਗਰ ਤੁਸੀਂ ਟਾਟਾ ਦੇ ਵਿੱਚ 1 ਲੱਖ ਰੁਪਇਆ ਦਿੰਦੇ ਹੋ ਹਰ ਸਾਲ, ਤਾਂ ਉਹ 25 ਸਾਲ ਦੇ ਬਾਅਦ 1 ਕਰੋੜ 44 ਲੱਖ ਬਣ ਜਾਂਦਾ, ਜਿਹੜਾ ਕਿ ਸਾਨੂੰ ਵਿਸ਼ਵਾਸ ਨਹੀਂ ਆਉਂਦਾ।
ਹਰ ਸਾਲ, 12 ਸਾਲ 12 ਲੱਖ ਦਿਓ।
12 ਸਾਲ 12 ਲੱਖ ਦਿੱਤਾ ਤਾਂ ਉਹ 1 ਕਰੋੜ 44 ਨੂੰ ਤੁਸੀਂ 12 ਤੇ ਗੁਣਾ ਕਰ ਲਓ, ਤਕਰੀਬਨ 18-20 ਕਰੋੜ ਰੁਪਏ ਬਣ ਜਾਊਗਾ।
ਅੱਛਾ ਜੀ, ਤੁਸੀਂ ਕਹਿੰਦੇ ਵੀ ਜੇ ਬੰਦਾ ਇੱਕ ਵਾਰੀ 1 ਲੱਖ ਰੁਪਏ ਲਾ ਕੇ ਛੱਡ ਦੇ ਟਾਟਾ 'ਚ।
ਟਾਟਾ ਦੇ ਵਿੱਚ ਇਹ ਹੈ ਜੀ, ਮਿਨੀਮਮ ਤੁਸੀਂ 5 ਇੰਸਟਾਲਮੈਂਟ ਦੇਣੀਆਂ ਪੈਂਦੀਆਂ ਸਾਨੂੰ, ਮਿਨੀਮਮ 5 ਕਿਸੇ ਵੀ ਪਾਲਿਸੀ ਦੇ।
ਲੱਖ ਲੱਖ ਰੁਪਏ ਦੀਆਂ।
ਇਹ ਤੁਹਾਡੀ ਇੱਛਾ ਹੈ, ਤੁਹਾਡੀ ਪਾਕਟ ਹੈ। ਮਿਨੀਮਮ 50,000 ਹੁੰਦੀ ਹੈ, ਮੈਕਸਿਮਮ ਅਨਲਿਮਟਿਡ ਹੈ। ਤੁਸੀਂ 10 ਲੱਖ ਵੀ ਦੇ ਸਕਦੇ ਹੋ, ਤੁਸੀਂ ਕਰੋੜ ਵੀ ਦੇ ਸਕਦੇ ਹੋ। 50,000 ਤੋਂ ਘੱਟ ਕੋਈ ਇਹਨਾਂ ਦੀ ਪਾਲਿਸੀ ਨਹੀਂ ਹੈ।
ਇਹ 'ਚ insurance ਨੇਚਰਲ ਡੈਥ ਹੈ ਜਾਂ ਐਕਸੀਡੈਂਟਲ ਹੈ ਜਾਂ ਕੀ ਹੈ?
ਇਹਦੇ 'ਚ ਤਿੰਨ ਤਰ੍ਹਾਂ ਇਹ ਕਵਰ ਕਰਦੇ ਆ। ਜਿਹੜਾ ਤੁਹਾਨੂੰ ਟਰਮ ਪਲਾਨ ਦਿੰਦੇ ਆ, ਸਪੋਜ਼ ਤੁਸੀਂ 1 ਕਰੋੜ ਦਾ ਲੈ ਲਿਆ, ਅਗਰ ਤਾਂ ਡਿਊਰਿੰਗ ਦਾ ਪਾਲਿਸੀ ਤੁਹਾਡੀ ਨੈਚੁਰਲ ਡੈਥ ਹੁੰਦੀ ਹੈ, ਫਿਰ ਤੁਹਾਨੂੰ 1 ਕਰੋੜ ਮਿਲੂਗਾ। ਅਗਰ ਐਕਸੀਡੈਂਟਲ ਹੁੰਦੀ ਹੈ ਤਾਂ ਡਬਲ ਹੋ ਜਾਂਦਾ, 2 ਕਰੋੜ ਮਿਲੂਗਾ। ਅਗਰ ਤੁਹਾਡੀ ਪਰਮਾਤਮਾ ਨਾ ਕਰੇ ਕੋਈ ਪਬਲਿਕ ਪਲੇਸ 'ਤੇ ਜਾਂ ਪਬਲਿਕ ਟਰਾਂਸਪੋਰਟ ਦੇ ਵਿੱਚ, ਕੋਈ ਟ੍ਰੇਨ ਦੇ ਵਿੱਚ, ਕੋਈ ਬੱਸ ਦੇ ਵਿੱਚ ਜਾਂ ਕੋਈ ਬੱਸ ਸਟੈਂਡ 'ਤੇ ਜਾਂ ਕਿਸੇ ਸਿਨੇਮਾ ਹਾਲ 'ਚ ਕੋਈ ਡੈਥ ਹੋ ਜਾਂਦੀ ਹੈ, ਫਿਰ ਉਹ 3 ਟਾਈਮ ਹੋ ਜਾਂਦਾ।
ਇਹ ਹੈਗੀ ਜੀ ਪਰਮ ਰਕਸ਼ਕ।
ਇਹ ਪਰਮ ਰਕਸ਼ਕ।
ਤੇ ਨੈਕਸਟ?
ਨੈਕਸਟ ਪਰਮ ਰਕਸ਼ਕ, ਜਿਹਦੇ 'ਚ ਪੈਸੇ ਵਾਪਸ ਆਉਂਦੇ ਹਨ।
ਜੀ।
ਉਹ 'ਚ ਥੋੜ੍ਹਾ ਪ੍ਰੀਮੀਅਮ ਜ਼ਿਆਦਾ ਹੁੰਦਾ ਹੈ। ਕੁਝ ਪੈਸੇ ਤੁਹਾਡੇ ਟਾਟਾ ਇਨਵੈਸਟ ਕਰ ਦਿੰਦਾ ਹੈ, ਜਿਹੜੇ ਕਿ ਤੁਹਾਡੇ 5 ਸਾਲ ਬਾਅਦ ਤੁਸੀਂ ਕਢਵਾਉਣੇ ਸ਼ੁਰੂ ਕਰ ਸਕਦੇ ਹੋ, ਜਾਂ ਨਹੀਂ ਕਢਵਾਉਂਦੇ ਤਾਂ ਜਦੋਂ ਤੁਹਾਡਾ ਦਿਲ ਕਰੇ ਉਸ ਟਾਈਮ ਕਢਵਾ ਸਕਦੇ ਹੋ। ਉਹ ਮਨੀ ਬੈਕ ਪਾਲਿਸੀ ਹੈ। ਤੀਸਰੀ ਪਾਲਿਸੀ ਟਾਟਾ ਦੀ ਹੈ।
ਕਿੰਨੇ ਚਿਰ ਬਾਅਦ ਮਨੀ ਬੈਕ ਹੈ?
5 ਸਾਲ ਬਾਅਦ। ਹਰ ਇੱਕ ਪਾਲਿਸੀ, ਜਿੰਨੀਆਂ ਟਾਟਾ ਦੀ ਪਾਲਿਸੀ ਹੈ, ਜਿਹੜਾ ਤੁਸੀਂ ਪੈਸਾ ਦਿੱਤਾ ਹੈ, 5 ਸਾਲ ਪਹਿਲਾਂ ਨਹੀਂ ਕਢਾ ਸਕਦੇ ਇੱਕ ਪੈਸਾ। 5 ਸਾਲ ਦੇ ਬਾਅਦ ਤੁਸੀਂ ਸਾਰੇ ਕਢਾ ਲਓ, ਅੱਧੇ ਕਢਾ ਲਓ, ਜਿੰਨੇ ਤੁਹਾਨੂੰ ਜ਼ਰੂਰਤ ਹੋਣੀ।
ਸਾਰੇ ਕਢਾ ਕੇ ਪਾਲਿਸੀ ਖਤਮ ਆ?
ਜਿਹੜੀ ਪਾਲਿਸੀ ਹੈ ਉਹ ਚੱਲਦੀ ਰਹੂਗੀ ਤੁਹਾਡੀ।
ਜੀ।
ਜਿਸ ਤਰ੍ਹਾਂ ਤੁਸੀਂ ਟਰਮ ਪਲਾਨ ਲੈ ਲਿਆ, ਜਿਹੜਾ ਟਰਮ ਪਲਾਨ ਮਨੀ ਬੈਕ ਦਾ ਹੈ, ਉਹ ਤੁਸੀਂ 5 ਸਾਲ ਬਾਅਦ ਸਾਰੇ ਪੈਸੇ ਕਢਾ ਲਏ, ਤੁਹਾਡਾ ਟਰਮ ਪਲਾਨ ਚੱਲਦਾ ਰਹੂਗਾ, ਉਹਦੀ ਕਿਸ਼ਤ ਤੁਹਾਨੂੰ ਦੇਣੀ ਪਊਗੀ।
ਜੀ।
ਜਿੰਨੇ 5 ਸਾਲ 'ਚ ਤੁਹਾਡੇ ਬਣ ਗਏ, ਤੁਸੀਂ ਲੈ ਲਓ ਪੈਸੇ। ਮੈਂ ਇਹ ਦੇਖਿਆ, ਕੈਲਕੂਲੇਸ਼ਨ ਹੈ ਵੀ ਅਗਰ 5 ਸਾਲ ਦੇ ਬਾਅਦ ਤੁਸੀਂ ਪੈਸੇ ਲੈਣੇ ਸ਼ੁਰੂ ਕਰ ਦਿੰਦੇ ਹੋ ਟਾਟਾ ਤੋਂ, ਤੇ ਜਿਹੜੀ 6ਵੀਂ ਕਿਸ਼ਤ ਹੈ ਉਹ ਉਸੇ ਪੈਸਿਆਂ 'ਚੋਂ ਤੁਸੀਂ ਦੇ ਸਕਦੇ ਹੋ, ਕਿਉਂਕਿ ਉਹਦੀ ਫੰਡ ਵੈਲਿਊ ਇੰਨੀ ਜ਼ਿਆਦਾ ਗਰੋ ਕਰ ਜਾਂਦੀ ਹੈ ਵੀ ਉਹਦੇ ਕੁਝ ਹਿੱਸੇ ਤੋਂ, ਸਾਰੇ ਪੈਸਿਆਂ ਤੋਂ ਨਹੀਂ, ਕੁਝ ਪਾਰਟ ਪੇਮੈਂਟ ਤੋਂ ਤੁਸੀਂ ਦੁਬਾਰਾ ਰੀਪੇਮੈਂਟ ਕਰ ਸਕਦੇ ਹੋ। ਜਿਹੜੀਆਂ ਪਿਛਲੀਆਂ ਅਗਲੀਆਂ 6 ਜਾਂ 7 ਕਿਸ਼ਤਾਂ ਦੇਣੀਆਂ, ਉਸੇ ਪੈਸਿਆਂ 'ਚੋਂ ਦੇ ਸਕਦੇ ਹੋ ਤੁਸੀਂ।
ਬੰਦਾ ਕੀ ਕਰੇ? ਆਮ ਬੰਦਾ ਤਾਂ ਇਹੀ ਸੋਚਦਾ ਰਹਿੰਦਾ ਵੀ ਕੰਪਨੀ ਵਾਲੇ ਗੱਲਾਂ ਕਰਦੇ ਨੇ, ਸਾਊ ਵਾਪਸ ਜਾਂਦੇ ਨੇ ਮੁੜ ਕੇ ਕੰਪਨੀ, ਉਹਦਾ ਕੀ ਸੋਲੂਸ਼ਨ ਹੈ?
ਦੇਖੋ, ਗੱਲ ਇਹ ਹੈ ਵੀ ਮੇਰੇ ਕੋਲ ਨਾ ਕੁਝ ਪਾਲਿਸੀ ਹੈ ਜਿਨ੍ਹਾਂ ਨੇ ਪੈਸੇ ਲੱਤੇ, ਮੈਂ ਤੁਹਾਨੂੰ ਇਹ ਦਿਖਾ ਸਕਦਾ ਹਾਂ। ਇੱਕ ਟਾਟਾ ਦੀ ਪਾਲਿਸੀ ਹੈ ਪ੍ਰੀਮੀਅਮ ਸਿਪ। ਇਹ ਲਾਈਕ FDR ਹੈ, ਜਿਵੇਂ ਤੁਸੀਂ FDR ਕਰਾ ਦਿੰਦੇ ਹੋ ਉਸ ਤਰ੍ਹਾਂ ਦੀ ਹੈ। ਦੇਖੋ, ਬੈਂਕ ਜਿਹੜਾ ਹੈ ਤੁਹਾਡੀ FDR ਤੇ 9 ਸਾਲ ਦੇ ਬਾਅਦ ਡਬਲ ਕਰਦਾ।
ਜੀ।
ਅੱਜ ਮੈਂ ਪੋਸਟ ਆਫਿਸ ਵਾਲਿਆਂ ਨੂੰ ਪੁੱਛਿਆ ਸੀ, ਉਹ ਕਹਿੰਦੇ ਸੀ 10 ਸਾਲ ਬਾਅਦ ਡਬਲ ਕਰਦੇ ਆ।
ਜੀ।
ਟਾਟਾ ਦੇ ਵਿੱਚ ਅਗਰ ਤੁਸੀਂ 50,000 ਮਿਨੀਮਮ ਹੈ, ਮੈਕਸਿਮਮ ਅਨਲਿਮਟਿਡ ਹੈ।
ਜੀ।
ਜਿੰਨੀ ਅਮਾਉਂਟ ਤੁਸੀਂ ਫਿਕਸ ਕਰ ਲਈ, ਸਪੋਜ਼ 1 ਲੱਖ ਕਰ ਲਿਆ, 5 ਸਾਲ ਸਾਨੂੰ 1-1 ਲੱਖ ਰੁਪਏ ਦੇਣਾ ਪਊਗਾ।
5 ਲੱਖ ਗਿਆ।
5 ਲੱਖ ਗਿਆ। 5 ਸਾਲ ਤੋਂ ਬਾਅਦ 6ਵੇਂ ਸਾਲ ਤੁਸੀਂ ਸਾਰੇ ਪੈਸੇ ਕਢਾ ਲਓ।
ਮਤਲਬ 5 ਸਾਲਾਂ ਦੇ ਵਿੱਚ 5 ਲੱਖ ਰੁਪਏ ਗਿਆ, ਮਿਲਣਗੇ ਕਿੰਨੇ 5 ਸਾਲਾਂ ਬਾਅਦ?
ਮਿਲਣਗੇ 7.5 ਲੱਖ। ਤਕਰੀਬਨ ਡੇਢ।
ਕਿੰਨੇ ਚਿਰ ਬਾਅਦ?
ਛੇਵੇਂ ਸਾਲ, ਛੇਵੇਂ ਸਾਲ।
6 ਸਾਲਾਂ ਬਾਅਦ? 6ਵੇਂ ਸਾਲ।
ਛੇਵੇਂ ਸਾਲ।
ਮੰਨ ਲਓ 2025 ਹੈ, 30 ਤੱਕ ਕੰਪਲੀਟ ਹੋ ਜੂ।
ਹਾਂਜੀ।
31 ਚ ਮਿਲਣਗੇ।
31 'ਚ ਤੁਸੀਂ ਪੈਸੇ ਲੈ ਸਕਦੇ ਹੋ। ਘੱਟ ਲੈਣੇ ਘੱਟ ਲੈ ਲਓ। ਇਹ ਪਾਲਿਸੀ ਦੀ ਜਿਹੜੀ ਲਾਈਫ ਹੈ ਉਹ ਮੈਕਸਿਮਮ 12 ਸਾਲ ਹੈ। 12 ਸਾਲ ਦੇ ਬਾਅਦ ਟਾਟਾ ਨੇ ਇਹ ਤੁਹਾਡੇ ਪਾਲਿਸੀ ਬੰਦ ਕਰਕੇ ਤੁਹਾਡੇ ਅਕਾਊਂਟ 'ਚ ਪੈਸੇ ਪਾ ਦੇਣੇ ਆ। ਆਹ ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਇਹ ਪਾਲਿਸੀ ਹੈ ਜਿਹਦੇ ਵਿੱਚ ਬੰਦੇ ਨੇ 3 ਲੱਖ 5 ਸਾਲ ਦਿੱਤਾ, 15 ਲੱਖ ਦਿੱਤਾ ਤੇ ਉਹਨੇ 2023 ਦੇ ਵਿੱਚ ਪੈਸੇ ਲੱਤੇ ਹਨ। ਇਹ ਉਹਨੂੰ 1,51,40,000 ਮਿਲਿਆ। 15 ਲੱਖ ਦਾ।
ਪਾਲਿਸੀ ਕਦੋਂ ਕਰਾਈ?
ਪਾਲਿਸੀ ਕਰਾਈ ਉਹਨੇ 2007 ਚ, 12 ਤੱਕ ਕਿਸ਼ਤਾਂ ਦਿੱਤੀਆਂ ਤੇ 23 ਦੇ ਵਿੱਚ ਉਹਨੇ ਪੈਸੇ ਲੈ ਲਏ ਆਪਣੇ ਸਾਰੇ, ਜਿਹੜੇ ਕਿ 10 ਗੁਣਾ ਹੋ ਗਏ। ਇਹਦੇ ਨਾਲ ਹੀ ਮੇਰੇ ਕੋਲ ਇੱਕ ਆ ਦੂਸਰੀ ਪਾਲਿਸੀ ਹੈ, ਇਹਦੇ ਵਿੱਚ 6.5 ਲੱਖ ਰੁਪਏ ਦਿੱਤਾ ਬੰਦੇ ਨੇ 5 ਸਾਲ, ਉਹਨੂੰ 12 ਸਾਲ ਬਾਅਦ ਮਿਲਿਆ 1 ਕਰੋੜ 91 ਲੱਖ। ਇਹ ਚੀਜ਼ਾਂ ਔਨ ਰਿਕਾਰਡ ਹਨ। ਟਾਟਾ ਕੋਲ ਜਿਹੜੀ ਇਨਵੈਸਟਮੈਂਟ ਹੈ ਲੋਕਾਂ ਦੀ, ਉਹ 1 ਲੱਖ ਕਰੋੜ ਤੋਂ ਉੱਪਰ ਹੈ। ਇਹ ਪ੍ਰੂਫ ਹੈ।
ਜੀ।
ਅਗਰ ਲੋਕ ਟਾਟਾ ਨੂੰ ਪਸੰਦ ਕਰਦੇ ਹਾਂ ਤਾਂ ਐਡੀ ਵੱਡੀ ਰਕਮ ਲੋਕਾਂ ਨੇ ਟਾਟਾ ਕੰਨੀ ਇਨਵੈਸਟ ਕੀਤੀ ਹੈ। ਟਾਟਾ ਦੇ 15-20 ਫੰਡ ਹਨ ਜਿਹੜੇ ਅਲੱਗ-ਅਲੱਗ ਫੰਡ ਮੈਨੇਜਰ ਆਪਰੇਟ ਕਰਦੇ ਹਨ। ਟਾਟਾ ਦੀ ਜਿਹੜੀ CAGR, ਜਿਹਨੂੰ ਕੰਪਾਊਂਡ ਐਨੂਅਲ ਗਰੋਥ ਰੇਟ ਕਿਹਾ ਜਾਂਦਾ ਹੈ, ਉਹ 20% ਤੋਂ ਉੱਪਰ ਹੈ ਪਿਛਲੇ 21-22 ਸਾਲਾਂ ਤੋਂ, ਤਕਰੀਬਨ 22, 23, 24% ਤੱਕ ਵੀ ਆਉਂਦੀ ਹੈ।
ਜੀ।
ਉਸ ਹਿਸਾਬ ਨਾਲ ਸਾਡੇ ਪੈਸੇ ਗਰੋ ਕਰਦੇ ਹਨ।
ਜੀ।
ਦੂਜਾ ਇਹਦਾ ਇਹ ਫਾਇਦਾ ਹੈ, ਜਿਹੜਾ FD ਤੋਂ ਇਨਕਮ ਆਉਂਦੀ ਹੈ ਉਹ 'ਤੇ ਇਨਕਮ ਟੈਕਸ ਲੱਗਦਾ ਹੈ। ਇਨਕਮ ਟੈਕਸ 30% ਦੀ ਸਲੈਬ 'ਚ ਆਉਂਦਾ ਹੈ। ਜਿਹੜੀ ਇਹ ਸ਼ੇਅਰ ਮਾਰਕੀਟ ਦੀ ਇਨਕਮ ਆਉਂਦੀ ਹੈ, ਇਸ 'ਤੇ ਤੁਹਾਨੂੰ ਕੈਪੀਟਲ ਗੇਨ ਲੱਗਦਾ ਹੈ ਜਿਹੜਾ ਮੈਕਸਿਮਮ 10% ਹੈ ਔਰ ਉਹਦੇ 'ਚ ਤੁਹਾਨੂੰ 2.5 ਲੱਖ ਦੀ ਰਿਬੇਟ ਮਿਲਦਾ ਹੈ, ਤਾਂ ਟੈਕਸ ਦਾ ਵੀ ਬੈਨੀਫਿਟ ਹੁੰਦਾ ਇਹਦੇ 'ਚ।
ਨਾਲ ਟਾਟਾ ਵਾਲੇ ਤੁਹਾਨੂੰ ਇੱਕ ਇਹਦੇ 'ਚ 10 ਟਾਈਮਸ ਆਫ the amount ਤੁਹਾਨੂੰ insurance ਕਵਰ ਵੀ ਦਿੰਦੇ ਹਨ। ਜੇ ਤੁਸੀਂ 5 ਲੱਖ ਦੀ ਪਾਲਿਸੀ ਲਿੱਤੀ ਤਾਂ 50 ਲੱਖ ਦਾ ਤੁਹਾਨੂੰ ਬੀਮਾ ਵੀ ਦਿੰਦੇ ਹਨ, ਜਿਹੜਾ ਕਿ ਬੈਂਕ ਵਾਲੇ ਨਹੀਂ ਦਿੰਦੇ ਤੁਹਾਨੂੰ।
ਬੀਮਾ ਸਾਰਾ 'ਚ ਹੀ ਹੋਣਾ ਬੀਮਾ ਤਾਂ,
ਬੀਮਾ ਸਭ 'ਚ ਜੀ।
ਜਿਹੜੀ ਮਰਜ਼ੀ ਪਾਲਿਸੀ ਲਓ, insurance ਤਾਂ ਨੇਚਰਲ ਡੈਥ ਹੋਵੇ ਚਾਹੇ ਐਕਸੀਡੈਂਟਲ ਹੋਵੇ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹਦਾ ਸਾਰਾ 'ਚ ਕਵਰ ਹੋਣਾ।
ਸਾਰਿਆਂ 'ਚ ਕਵਰ। ਹੁਣ ਆਪਾਂ ਗੱਲ ਕਰਦੇ ਹਾਂ ਟਾਟਾ ਦੀ ਮੈਡੀਕਲ ਪਾਲਿਸੀ। ਇਹ ਟਾਟਾ ਨੇ 2023 ਦੇ ਵਿੱਚ ਲਾਂਚ ਕੀਤੀ। ਇਹ ਇੰਨਾ ਵਧੀਆ ਪ੍ਰੋਡਕਟ ਹੈ ਕਿ ਦੁਨੀਆ ਦੇ ਵਿੱਚ ਇੱਕ ਆਪਣੇ ਹੀ ਕਿਸਮ ਦਾ ਇੱਕੋ ਹੀ ਪ੍ਰੋਡਕਟ ਹੈ।
ਜੀ।
ਸਭ ਤੋਂ ਪਹਿਲੀ ਗੱਲ, ਇਹ ਪਾਲਿਸੀ ਇੰਟਰਨੈਸ਼ਨਲ ਹੈ।
ਜੀ।
ਅਗਰ ਕੋਈ ਇਹ ਪਾਲਿਸੀ ਲੈਂਦਾ ਹੈ, ਕੱਲ੍ਹ ਨੂੰ ਉਹ ਕਿਸੇ ਫੋਰਨ ਕੰਟਰੀ ਜਾ ਕੇ ਸੈਟਲ ਹੋ ਜਾਂਦਾ ਹੈ, ਫੋਰਨ ਕੰਟਰੀ 'ਚ ਮੈਡੀਕਲ ਬਹੁਤ ਮਹਿੰਗਾ ਹੈ, ਉੱਥੇ ਉਹਨੂੰ ਨਵੀਂ ਪਾਲਿਸੀ ਲੈਣ ਦੀ ਲੋੜ ਨਹੀਂ, ਇਹੀ ਪਾਲਿਸੀ ਚੱਲੂਗੀ।
ਜੀ। ਇਲਾਜ ਵਾਸਤੇ।
ਇਲਾਜ ਵਾਸਤੇ।
ਜਿਵੇਂ
ਜਿਵੇਂ ਕਿਸੇ ਕਿਸਮ ਦਾ ਟ੍ਰੀਟਮੈਂਟ ਤੁਹਾਨੂੰ ਚਾਹੀਦਾ ਹੈ, ਉਹ ਇਹ ਪਾਲਿਸੀ ਕਵਰ ਕਰਦੀ ਹੈ। ਕੋਈ ਤੁਹਾਨੂੰ ਬੁਖਾਰ ਹੋ ਗਿਆ, ਕੋਈ ਤੁਹਾਨੂੰ ਹਾਰਟ ਅਟੈਕ ਹੋ ਗਿਆ, ਤੁਹਾਨੂੰ ਕੋਈ ਸੀਰੀਅਸ ਪ੍ਰੋਬਲਮ ਆ ਗਈ, ਕੋਈ ਬੋਨ ਮੈਰੋ ਦੀ ਆ ਗਈ, ਇਹ ਸਾਰੀਆਂ ਚੀਜ਼ਾਂ ਇਹਦੇ 'ਚ ਕਵਰਡ ਹਨ ਔਰ ਬੜੀ ਡਿਟੇਲ ਨਾਲ ਲਿਖੀਆਂ ਹੋਈਆਂ ਹਨ। 136, 136 ਸਰਜਰੀਜ਼ ਦੀ ਲਿਸਟ ਹੈ ਸਰਜਰੀਜ਼ ਦੀ, ਜਿਹੜੀਆਂ ਇਹ 'ਚ ਲਿਖ ਕੇ ਦਿੰਦਾ ਟਾਟਾ ਵੀ ਇਹਨਾਂ 'ਚੋਂ ਕੋਈ ਵੀ ਤੁਹਾਨੂੰ ਪ੍ਰੋਬਲਮ ਆ ਗਈ ਸਰਜਰੀ ਤਾਂ ਅਸੀਂ ਇਹਨੂੰ ਕਵਰ ਕਰਾਂਗੇ। ਇਹ ਪਾਲਿਸੀ ਇੰਡੀਆ ਦੇ ਵਿੱਚ 14,000 ਹਸਪੀਟਲਾਂ ਦੇ ਵਿੱਚ ਕੈਸ਼ਲੈਸ ਹੈ। ਜਿਹੜਾ ਬੰਦਾ ਇਹ ਪਾਲਿਸੀ ਲੈਂਦਾ ਹੈ, ਉਹਨੂੰ ਇੱਕ ਐਪ ਮਿਲਦਾ ਹੈ। ਅਗਰ ਤੁਸੀਂ ਕਿਤੇ ਵੀ ਸੁਨਸਾਨ ਜਗ੍ਹਾ ਖੜ੍ਹੇ ਹੋ ਜਿੱਥੇ ਕੋਈ ਆਬਾਦੀ ਨਹੀਂ ਹੈ, ਤੁਹਾਨੂੰ ਕੋਈ ਪ੍ਰੋਬਲਮ ਆ ਗਈ, ਤੁਸੀਂ ਐਪ ਖੋਲ੍ਹੋ, ਵਿਦਇਨ 20 ਕਿਲੋਮੀਟਰ ਤੁਹਾਨੂੰ ਹਸਪੀਟਲ ਗਾਈਡ ਕਰਨਗੇ ਤੁਹਾਡੀ ਲੋਕੇਸ਼ਨ ਤੋਂ, ਜਿੱਥੇ ਤੁਸੀਂ ਜਾ ਕੇ ਫ੍ਰੀ ਇਲਾਜ ਕਰਾ ਸਕਦੇ ਹੋ। ਕੋਈ ਵੀ ਪਾਲਿਸੀ ਡੈਂਟਲ ਸਰਜਰੀ ਨਹੀਂ ਦਿੰਦੀ, ਐਕੂਪ੍ਰੈਸ਼ਰ ਨਹੀਂ ਦਿੰਦੀ, ਫਿਜ਼ੀਓਥੈਰੇਪੀ ਨਹੀਂ ਦਿੰਦੀ, ਲਾਈਫ ਲੌਂਗ OPD charges ਨਹੀਂ ਦਿੰਦੇ ਹੈਗੇ, ਇਨਫਰਟੀਲਿਟੀ ਨਹੀਂ ਦਿੰਦੀ।
ਜੀ।
ਤਾਂ ਇਹ ਟਾਟਾ ਵਾਲੇ ਇਹ ਚੀਜ਼ਾਂ ਕਵਰ ਕਰਦੇ ਹਨ, ਪਰ ਇਹ ਚੀਜ਼ਾਂ 5 ਸਾਲ ਬਾਅਦ ਹਨ। ਅਗਰ ਕੋਈ ਜੁਆਇੰਟ ਰਿਪਲੇਸਮੈਂਟ ਹੈ, ਉਹ 4 ਸਾਲ ਬਾਅਦ ਹੈ। ਅਗਰ ਕੋਈ ਸਾਨੂੰ ਜਿਸ ਤਰ੍ਹਾਂ ਮਾਈਨਰ ਦਿੱਕਤ, ਕੋਈ ਡੇਂਗੂ ਬੁਖਾਰ ਆ ਗਿਆ ਜਾਂ ਵੈਸੇ ਅਸੀਂ ਅਨਹੈਲਦੀ ਹਾਂ, ਉਹ 30 ਦਿਨ ਦੇ ਬਾਅਦ ਹੈ। ਕੋਈ ਤੁਹਾਡੀ ਜਿਹੜੀ ਸਰਜਰੀ ਕਿਸੇ ਵੀ ਕਿਸਮ ਦੀ, ਛੋਟੀ ਜਾਂ ਵੱਡੀ, ਜਿਹਦੇ 'ਚ ਹਾਰਟ ਅਟੈਕ ਵੀ ਆ ਗਿਆ, ਉਹ 90 ਦਿਨ ਦੇ ਬਾਅਦ ਕਵਰ ਕਰਦੇ ਹਨ। ਸਭ ਤੋਂ ਬਿਊਟੀਫੁਲ ਇਹਦੇ 'ਚ ਇਹ ਗੱਲ ਹੈ ਵੀ it is a medical claim plus compensation policy. Compensation ਦਾ ਇਹ ਮਤਲਬ ਹੈ ਵੀ ਅਗਰ ਤੁਹਾਡੇ ਕੋਲ 5 ਲੱਖ ਦੀ ਪਾਲਿਸੀ ਹੈ, ਤੁਹਾਡੇ ਗਾਲ ਬਲੈਡਰ ਸਟੋਨ ਆ ਗਿਆ, ਉਹਦਾ ਇਲਾਜ 50,000 ਜਾਂ 70,000 ਜਾਂ 1 ਲੱਖ ਰੁਪਏ 'ਚ ਹੋ ਜਾਂਦਾ। ਟਾਟਾ ਨੇ ਤੁਹਾਨੂੰ ਪੂਰੀ 5 ਲੱਖ ਤੁਹਾਡੇ ਅਕਾਊਂਟ 'ਚ ਪਾ ਦੇਣੀ ਹੈ। ਉਹ ਕਹਿੰਦੇ ਵੀ ਸਾਡੇ ਪਾਲਿਸੀ ਹੋਲਡਰ ਨੂੰ ਪ੍ਰੋਬਲਮ ਆਈ ਹੈ, ਅਸੀਂ ਉਹਨੂੰ 5 ਲੱਖ ਹੀ ਕੰਪਨਸੇਟ ਕਰਾਂਗੇ।
5 ਲੱਖ ਪੂਰਾ ਕੰਪਨਸੇਟ ਕਰਾਂਗੇ।
ਇਹ ਇਲਾਜ ਦੌਰਾਨ ਮਿਲਦਾ ਜਾਂ ਇਲਾਜ ਤੋਂ ਬਾਅਦ ਮਿਲਦਾ ਹੈ?
ਇਹ ਇਲਾਜ ਤੋਂ ਪਹਿਲਾਂ ਹੀ ਦੇ ਦਿੰਦੇ ਆ।
ਮੰਨ ਲਓ ਬੰਦਾ ਹਸਪਤਾਲ
On the diagnose of the doctor. Doctor ਨੇ ਇੱਕ ਤੁਹਾਨੂੰ ਸਲਿੱਪ ਬਣਾਉਣੀ ਹੈ, ਜਿਸ ਤਰ੍ਹਾਂ ਆਪਾਂ ਪਰਚੀ ਬਣਵਾਉਂਦੇ ਹਾਂ ਵੀ ਇਹ ਬੰਦੇ ਨੂੰ ਆਹ ਪ੍ਰੋਬਲਮ ਹੈ, ਉਹ ਤੁਸੀਂ ਪਰਚੀ ਟਾਟਾ ਨੂੰ ਦਿਖਾਓ ਤਾਂ ਤੁਹਾਨੂੰ ਪੂਰੇ ਪੈਸੇ ਆਨਲਾਈਨ ਤੁਹਾਨੂੰ ਪੈਸੇ ਆ
ਆਨਲਾਈਨ ਚਾੜ੍ਹ ਦਿਓ। ਮੈਂ ਜਿਹੜਾ ਬੰਦਾ ਐਡਮਿਟ ਹੋ ਗਿਆ ਹਸਪਤਾਲ ਦੇ ਵਿੱਚ, ਹੁਣ ਬਹੁਤੇ ਬੰਦੇ ਇਸ ਗੱਲੋਂ ਹੀ ਮਰ ਜਾਂਦੇ ਨੇ ਵੀ ਪੈਸੇ ਨਹੀਂ ਹੁੰਦੇ ਮੌਕੇ ਤੇ।
ਜਾਣ। ਉਸੇ ਲਈ ਟਾਟਾ ਨੇ ਬਹੁਤ ਅੱਛੇ ਅੱਛੇ ਦਿੱਤੇ ਵੀ ਹੈ। ਇਹ ਜਿਹੜੀ ਮੈਡੀਕਲ ਪਾਲਿਸੀ ਹੈ, ਇਹਦੇ 'ਚ ਚਾਰ ਚੀਜ਼ਾਂ ਹੈ।
ਜੀ।
ਇੱਕ ਤਾਂ ਮੈਡੀਕਲ ਕਲੇਮ ਹੈ, ਕੰਪਨਸੇਸ਼ਨ ਮੈਂ ਤੁਹਾਨੂੰ ਦੱਸਤਾ। ਦੂਸਰਾ ਟਰਮ ਪਲਾਨ ਵੀ ਇਹਦੇ ਨਾਲ ਹੀ ਦਿੰਦੇ ਇਹ। ਜਿਹੜਾ ਕਰੋੜ 2 ਕਰੋੜ ਦਾ ਟਰਮ ਪਲਾਨ ਹੈ, ਉਹ ਵੈਲਿਊ ਆਫ the policy ਨਾਲ ਵੱਧ ਜਾਂਦਾ ਹੈ ਉਹ। ਤੁਹਾਨੂੰ ਅਲੱਗ ਟਰਮ ਪਲਾਨ ਕਰਾਉਣ ਦੀ ਲੋੜ ਨਹੀਂ ਹੈ। ਨੰਬਰ ਤੀਸਰਾ ਇਨਵੈਸਟਮੈਂਟ ਹੈ। ਜੇ ਸਪੋਜ਼ ਤੁਸੀਂ 50,000 ਟਾਟਾ ਨੂੰ ਦਿੱਤਾ ਤਾਂ 25,000 ਟਾਟਾ ਆਪਣੇ ਕੋਲ ਰੱਖਦਾ ਹੈ to meet out the expenses, ਔਰ 25,000 ਤੁਹਾਡਾ ਇਨਵੈਸਟਮੈਂਟ ਕਰ ਦਿੰਦਾ ਫੰਡ ਦੇ ਵਿੱਚ। ਉਹ ਤੁਹਾਡੇ ਪੈਸੇ ਹਨ, ਤੁਸੀਂ 5 ਸਾਲ ਬਾਅਦ ਸਾਰੇ ਲੈ ਲਓ, ਮੈਡੀਕਲ ਪਾਲਿਸੀ ਤੁਹਾਡੀ ਚੱਲਦੀ ਰਹੂਗੀ। ਹੁਣ ਤੁਸੀਂ ਇਹ ਦੇਖੋ ਵੀ ਅਗਰ ਤੁਹਾਨੂੰ 25,000 ਰੁਪਇਆ 12 ਸਾਲ ਦੇ ਕੇ 3 ਲੱਖ ਰੁਪਇਆ ਦਿੱਤਾ, ਪਾਲਿਸੀ ਮਿਲ ਗਈ ਤੁਹਾਨੂੰ 50,000 ਦੀ, ਤਾਂ 3 ਲੱਖ ਦੀ ਪਾਲਿਸੀ ਸਿਰਫ ਤੁਸੀਂ 6,000 ਰੁਪਏ ਸਾਲ ਦੇ ਰਹੇ ਹੋ। ਕੋਈ ਵੀ ਕੰਪਨੀ ਦੀ ਪਾਲਿਸੀ, ਚਾਹੇ ਉਹ ਸਟਾਰ ਹੈਲਥ ਹੈ, ਕੋਈ ਹੈ, ਅਗਰ ਅਸੀਂ 18-20 ਸਾਲ ਦੇ ਬੱਚੇ ਦੀ ਕਰਾਉਂਦੇ ਹੈ ਤਾਂ 10,000 ਤੋਂ ਘੱਟ ਨਹੀਂ ਹੁੰਦੀ। ਔਰ ਜਿਉਂ-ਜਿਉਂ ਉਮਰ ਵੱਧਦੀ ਹੈ, ਹਰ 5 ਸਾਲ ਬਾਅਦ ਉਹਨਾਂ ਦਾ ਟੈਰਿਫ ਵੱਧਦਾ ਹੈ। ਇੱਥੇ ਕੋਈ ਟੈਰਿਫ ਨਹੀਂ ਵੱਧਦਾ। ਇੱਕ ਇਹਦੇ 'ਚ ਹੋਰ ਬੜਾ ਜ਼ਬਰਦਸਤ ਫੀਚਰ ਦਿੱਤਾ ਹੈ, ਪਰਮਾਤਮਾ ਨਾ ਕਰੇ ਪਾਲਿਸੀ ਹੋਲਡਰ ਨੂੰ ਕੋਈ ਐਸੀ ਦਿੱਕਤ ਆ ਜਾਵੇ ਵੀ ਉਹ ਕੋਈ ਹੈਂਡੀਕੈਪ ਹੋ ਜਾਵੇ, ਤਾਂ ਇਹਨਾਂ ਨੇ ਜਿਹੜੇ ਪ੍ਰੀਮੀਅਮ ਲੈ ਲਏ ਉਹ ਲੈ ਲਏ, ਬਾਕੀ ਜਿਹੜੇ ਪ੍ਰੀਮੀਅਮ ਹੈ ਤੁਹਾਡੇ ਉਹ ਮਾਫ ਹੋ ਜਾਂਦੇ। Policy will continue. ਜੇ ਪਾਲਿਸੀ ਤੁਹਾਡੇ ਕੋਲ 1 ਕਰੋੜ ਦੀ ਹੈ ਤਾਂ ਤੁਹਾਨੂੰ 1 ਲੱਖ ਰੁਪਇਆ ਮਹੀਨਾ ਹਰ ਮਹੀਨੇ ਘਰ ਖਰਚ ਲਈ ਮਿਲੂਗਾ, ਤੁਹਾਨੂੰ ਲੋਕਾਂ ਮੂਹਰੇ ਹੱਥ ਨਹੀਂ ਫੈਲਾਉਣਾ ਪਊਗਾ। ਅਗਰ ਕੋਈ ਬੰਦਾ ਫੋਰਨ ਜਾਂਦਾ ਹੈ, ਇਕੱਲਾ ਬੰਦਾ ਤਾਂ ਇਲਾਜ ਲਈ ਜਾ ਨਹੀਂ ਸਕਦਾ, ਉਹਦੇ ਨਾਲ ਕੋਈ ਨਾ ਕੋਈ ਅਟੈਂਡੈਂਟ ਜਾਊਗਾ। ਜੇ ਕੋਈ ਬੰਦਾ ਸਪੋਜ਼ ਸਿੰਗਾਪੁਰ ਜਾਂ ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ ਕੋਈ ਟ੍ਰੀਟਮੈਂਟ ਕਰਾਉਂਦਾ ਹੈ, ਉਹਦੇ ਕੋਲ 1 ਕਰੋੜ ਦੀ ਪਾਲਿਸੀ ਹੈ ਜਾਂ 50 ਲੱਖ ਦੀ ਪਾਲਿਸੀ ਹੈ, ਉਹਦਾ ਅਮਾਉਂਟ ਦਾ 10% ਇਹ ਅਟੈਂਡੈਂਟ ਲਈ ਪੈਸੇ ਦੇ ਦਿੰਦੇ ਆ ਉਸੇ ਟਾਈਮ। 50 ਲੱਖ ਮਗਰ 5 ਲੱਖ, 1 ਕਰੋੜ ਮਗਰ 10 ਲੱਖ, ਕਿਉਂਕਿ ਜਿਹੜਾ ਅਟੈਂਡੈਂਟ ਜਾਊ ਉਹਦੀ ਟਿਕਟ ਵੀ ਲੱਗਣੀ ਹੈ, ਰਹਿਣਾ ਸਹਿਣਾ ਉਹਦਾ ਖਰਚਾ ਵੀ ਹੋਊਗਾ ਔਰ ਉਹਦੇ ਕੋਈ ਚਾਰਜੇਸ ਨਹੀਂ ਹਨ। ਇਹ ਬਹੁਤ ਬਿਊਟੀਫੁਲ ਚੀਜ਼ ਹੈ।
ਜਿਹੜੀ ਮੈਂ ਗੱਲ ਕਰ ਰਿਹਾ ਸੀ, ਮੰਨ ਲਓ ਕਿਸੇ ਬੰਦੇ ਨੇ ਮੈਡੀਕਲ ਪਾਲਿਸੀ ਕਰਾਤੀ, ਬੰਦਾ ਬਿਮਾਰ ਹੋ ਗਿਆ, ਬੰਦਾ ਹਸਪੀਟਲ ਐਡਮਿਟ ਹੋ ਗਿਆ, ਉਹਦੇ ਕੋਲ ਬੰਦੇ ਕੋਲ ਪੈਸੇ ਨਹੀਂ, ਕੀ ਉਹ ਮੌਕੇ ਤੇ ਟਾਟਾ ਸਾਂਭਦੀ ਹੈ?
ਬਿਲਕੁਲ, it is cashless total. ਜਦੋਂ ਤੁਸੀਂ ਜਾਓਗੇ, ਪਾਲਿਸੀ ਦਿਖਾਓਗੇ, ਤੁਹਾਨੂੰ ਕੋਈ ਪੈਸਾ ਨਹੀਂ ਮੰਗਿਆ ਜਾਊਗਾ।
ਜੀ।
ਇੱਕ ਇਹਦੇ 'ਚ ਹੋਰ ਫੀਚਰ ਹੈ, ਉਹ TTI ਹੈ। ਅਗਰ ਕੋਈ ਬੰਦੇ ਨੂੰ ਐਸੀ ਸੀਰੀਅਸ ਪ੍ਰੋਬਲਮ ਹੋ ਜਾਂਦੀ ਹੈ, ਤਾਂ ਮੈਂ ਜਿਹੜੀਆਂ ਪਾਲਿਸੀਆਂ ਕੀਤੀਆਂ ਉਹ 'ਚ ਕਿਸੇ 40 ਲੱਖ, ਕਿਸੇ 'ਚ 50 ਲੱਖ, ਉਹ ਬਿਨਾਂ ਕਿਸੇ ਬਿੱਲ ਮੰਗੇ ਤੋਂ, ਬਿਨਾਂ ਕਿਸੇ ਗੱਲ ਤੋਂ ਤੁਹਾਨੂੰ ਟਾਟਾ ਐਡਵਾਂਸ ਦੇ ਦਿੰਦਾ ਵੀ ਤੁਸੀਂ ਆਪਣਾ ਇਲਾਜ ਕਰਾਓ, ਹਿਸਾਬ ਕਿਤਾਬ ਬਾਅਦ 'ਚ ਕਰ ਲਾਂਗੇ, ਕਿਉਂਕਿ ਜਿਹੜਾ ਤੁਹਾਡਾ ਫੰਡ ਹੈ ਉਹ 'ਚੋਂ ਪੈਸੇ ਜਿਹੜੇ ਤੁਸੀਂ ਤੁਹਾਨੂੰ ਦੇ ਤੇ ਐਡਵਾਂਸ, ਉਹ ਤੁਹਾਡੇ ਐਡਜਸਟ ਹੋ ਜਾਣਗੇ।
ਹੂੰ
ਪਰ 40-40 ਲੱਖ ਰੁਪਇਆ ਕਿਸੇ ਨੂੰ ਮਿਲ ਜਾਵੇ ਐਡਵਾਂਸ ਟ੍ਰੀਟਮੈਂਟ ਲਈ, ਇਹ ਇੱਕ ਬਹੁਤ ਬੜਾ ਫੀਚਰ ਹੈ ਜਿਹੜਾ ਸ਼ਾਇਦ ਇੱਕ ਅਨੋਖੀ ਜਿਹੀ ਗੱਲ ਹੈ, ਨਾ ਦੇ ਸਕੇ ਕੋਈ।
ਹੂੰ ਜੀ। ਤਿੰਨ ਪਾਲਿਸੀਆਂ ਹੋ ਗਈਆਂ, ਪਰਮ ਰਕਸ਼ਕ ਹੋ ਗਿਆ, ਮਨੀ ਬੈਕ ਹੋ ਗਿਆ, ਮੈਡੀਕਲ ਹੋ ਗਿਆ, ਚੌਥੀ ਕਿਹੜੀ ਕਹਿੰਦੇ ਸੀ?
ਚੌਥੀ ਪਾਲਿਸੀ ਇਹਨਾਂ ਦੀ ਇਹ ਹੈ ਪ੍ਰੀਮੀਅਮ ਸਿਪ।
ਜੀ।
ਉਹ ਸਮਝੋ ਵੀ ਤੁਸੀਂ ਯੂਲਿਪ ਬੇਸਡ ਪਾਲਿਸੀ ਹੈ, ਉਹਦੇ 'ਚ ਮਿਨੀਮਮ 50,000 ਤੁਸੀਂ ਇਨਵੈਸਟ ਕਰਨਾ ਹੈ ਔਰ 5 ਸਾਲ ਤੁਹਾਨੂੰ ਦੇਣਾ ਪਊਗਾ। ਮੈਕਸਿਮਮ ਅਨਲਿਮਟਿਡ ਹੈ। ਜੋ ਤੁਸੀਂ ਫਿਕਸ ਕਰ ਲਿਆ, ਅਗਰ 1 ਲੱਖ ਕਰ ਲਿਆ ਤਾਂ ਤੁਹਾਨੂੰ ਹਰ ਸਾਲ ਲੱਖ ਲੱਖ ਦੇਣਾ, ਉਹ 5 ਲੱਖ ਦਿੱਤਾ। ਉਹ ਪਾਲਿਸੀ ਦੀ ਲਾਈਫ ਮੈਕਸਿਮਮ 12 ਸਾਲ ਹੈ। 5 ਸਾਲ ਬਾਅਦ ਤੁਸੀਂ ਸਾਰੇ ਪੈਸੇ ਕਢਾ ਲਓ, ਅੱਧੇ ਕਢਾ ਲਓ, ਜਿੰਨੀ ਤੁਹਾਨੂੰ ਲੋੜ ਹੈ ਕਢਾ ਲਓ, 8ਵੇਂ ਸਾਲ ਕਢਾ ਲਓ, 9ਵੇਂ ਸਾਲ ਕਢਾ ਲਓ, ਉਹ 'ਤੇ ਕੋਈ ਤੁਹਾਨੂੰ ਰੁਕਾਵਟ ਨਹੀਂ ਹੈ। ਜਿੰਨੇ ਪੈਸੇ ਚਾਹੀਦੇ ਤੁਹਾਨੂੰ ਮਿਲ ਜਾਣਗੇ। ਬਾਕੀ ਜਿਹੜਾ ਤੁਹਾਡਾ ਬੈਲੈਂਸ ਹੋ ਗਿਆ ਉਹ ਮਤਲਬ 12 ਸਾਲ ਬਾਅਦ ਤੁਹਾਡਾ ਆ ਹੀ ਜਾਣਾ। ਇਸ ਪਾਲਿਸੀ ਦੇ ਵਿੱਚ ਜਿੰਨੇ ਤੁਸੀਂ ਪੈਸੇ ਲਗਾਏ ਹਨ, ਟਾਟਾ 12 ਸਾਲ ਦੇ ਵਿੱਚ 10 ਗੁਣਾ ਪੈਸੇ ਤੁਹਾਨੂੰ ਦੇ ਰਿਹਾ ਹੈ ਅੱਜ ਦੀ ਡੇਟ ਦੇ ਵਿੱਚ।
ਹੂੰ
ਔਰ ਇਹਦਾ ਮੈਂ ਤੁਹਾਨੂੰ ਫਾਇਦਾ ਦੱਸਤਾ ਵੀ ਬੈਂਕ ਦਾ ਜਿਹੜਾ ਵਿਆਜ ਹੈ ਉਹ 'ਤੇ ਇਨਕਮ ਟੈਕਸ ਲੱਗਦਾ, ਇਹਦੇ 'ਤੇ ਇਨਕਮ ਟੈਕਸ ਦੀ ਛੂਟ ਹੈ।
ਜੀ।
ਤੁਹਾਨੂੰ ਕੈਪੀਟਲ ਗੇਨ ਲੱਗੂਗਾ, ਇਨਕਮ ਜੋ 2.5 ਲੱਖ ਦੀ ਛੂਟ ਹੈ, ਉਹ ਬਾਕੀ ਅਮਾਉਂਟ 'ਤੇ 10% ਲੱਗਦਾ, ਜਦੋਂ ਕਿ ਇਨਕਮ ਟੈਕਸ ਦੀ ਜਿਹੜੀ ਕਲੌਜ਼ ਹੈ ਉਹ 30% ਤੱਕ ਚਲੀ ਜਾਂਦੀ ਹੈ। ਇਸ ਲਈ ਤੁਹਾਡੇ ਪੈਸੇ ਤੁਹਾਨੂੰ ਜ਼ਿਆਦਾ ਮਿਲ ਜਾਂਦੇ ਟਾਟਾ ਤੋਂ ਅਤੇ ਗਰੋਥ ਬਹੁਤ ਹੈ।
ਘੱਟੋ ਘੱਟ ਕਿੰਨੀ ਅਮਾਉਂਟ ਨਾਲ ਬੰਦਾ ਕਰਵਾ ਸਕਦਾ ਹੈ ਪਾਲਿਸੀ ਕੋਈ ਵੀ, ਘੱਟੋ ਘੱਟ ਅਮਾਉਂਟ
ਮਿਨੀਮਮ 50,000।
ਸਾਰੀਆਂ ਪਾਲਿਸੀਆਂ 'ਚ?
ਨਹੀਂ, ਜਿਹੜੀ ਇਹਨਾਂ ਦੀ ਮੈਡੀਕਲ ਪਾਲਿਸੀਜ਼ ਹੈ ਉਹਦੇ 'ਚ ਏਜ ਦੇ ਹਿਸਾਬ ਨਾਲ ਪ੍ਰੀਮੀਅਮ ਬਣਦਾ ਹੈ। ਜਿਹੜੇ 18, 20, 25 ਸਾਲ ਦੇ ਬੱਚੇ ਹਨ ਉਹਨਾਂ ਦੀ 50,000 'ਚ ਵੀ ਹੋ ਜਾਂਦੀ ਹੈ, ਘੱਟ 'ਚ ਵੀ ਹੋ ਜਾਂਦੀ ਹੈ। ਫਿਰ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਵੀ ਤੁਸੀਂ ਉਹੀ ਪਾਲਿਸੀ 1 ਲੱਖ ਪ੍ਰੀਮੀਅਮ ਦੇਣੀ ਹੈ ਜਾਂ 2 ਦੇਣੀ ਹੈ। ਜਿੰਨੀ ਤੁਸੀਂ ਜ਼ਿਆਦਾ ਪੈਸੇ ਦਿਓਗੇ ਉਨੀ ਪਾਲਿਸੀ ਵੱਡੀ ਹੋ ਜਾਂਦੀ ਹੈ। ਪਾਲਿਸੀ ਸਮਝੋ ਵੀ 40 ਲੱਖ ਦੀ ਵੀ ਹੈ, ਉਹੀ ਪਾਲਿਸੀ ਵੱਧ ਕੇ 5 ਲੱਖ ਦੀ ਵੀ ਹੋ ਜਾਂਦੀ ਹੈ।
ਤਾਂ 50 ਲੱਖ ਦੀ ਵੀ ਹੋ ਜਾਂਦੀ ਹੈ, 5 ਕਰੋੜ ਦੀ ਵੀ ਹੋ ਜਾਂਦੀ ਹੈ। ਤਾਂ ਤੁਸੀਂ ਫਿਰ ਉਸ ਹਿਸਾਬ ਨਾਲ ਹੀ ਕਲੇਮ ਲੈ ਸਕਦੇ ਹੋ ਨਾ, ਜਿੰਨੇ ਤੁਸੀਂ ਪੈਸੇ ਦਿੱਤੇ ਉਸੇ ਹਿਸਾਬ ਨਾਲ ਤੁਹਾਡੇ ਪੈਸੇ ਵੱਧਦੇ ਹਨ। ਮੈਂ ਇੱਕ ਥੋੜ੍ਹੇ ਦਿਨ ਹੋਏ ਇੱਕ ਪਾਲਿਸੀ ਕੀਤੀ ਲੜਕੀ ਦੀ, ਉਹਦੀ ਏਜ 24 ਹੈ, ਉਹਨੇ 2,36,000 ਰੁਪਏ ਪ੍ਰੀਮੀਅਮ ਦਿੱਤਾ ਹੈ, 12 ਸਾਲ ਦੇਣਾ ਹੈ। ਉਹ ਪਾਲਿਸੀ ਦੇ ਵਿੱਚ ਉਹਦੀ ਜਿਹੜੀ ਮੈਡੀਕਲ ਹੈ ਸਾਰੀ ਲਾਈਫ ਲਈ ਫ੍ਰੀ ਹੈ, ਅਤੇ ਅਗਰ ਉਹ ਆਪਣੀ ਉਮਰ 'ਚ ਪੈਸੇ ਨਾ ਲਵੇ, ਉਹਦਾ ਨੋਮਨੀ ਲਵੇ, ਤਾਂ ਉਹ ਪਾਲਿਸੀ ਦੀ ਮੈਚੁਰਿਟੀ ਵੈਲਿਊ 12,400 ਕਰੋੜ, ਮੈਂ ਦੁਬਾਰਾ ਫਿਗਰ ਬੋਲੂੰਗਾ ਕਿਉਂਕਿ ਲੋਕ ਵਿਸ਼ਵਾਸ ਨਹੀਂ ਕਰਦੇ, 12,400 ਕਰੋੜ ਹੋ ਜਾਂਦੀ ਹੈ।
ਹੂੰ
ਕਹਿਣਾ ਆਸਾਨ ਹੈ, ਬਹੁਤ ਵੱਡੀ ਰਕਮ ਹੈ।
ਜੀ। ਜੇਕਰ ਤੁਹਾਡੇ ਰਾਹੀਂ ਕਿਸੇ ਨੇ ਪਾਲਿਸੀ ਕਰਾਉਣੀ ਹੋਵੇ, ਉਹਦਾ ਕੀ ਤਰੀਕਾ ਹੈ? ਆਉਣਾ ਹੀ ਪਊਗਾ ਜਾਂ ਆਨਲਾਈਨ ਜਾਂ ਕਾਲਿੰਗ ਤੇ ਸਭ ਕੁਝ?
ਅੱਜ ਕੱਲ੍ਹ ਕੀ ਹੈ ਜੀ, ਸਾਰੀ ਚੀਜ਼ਾਂ ਔਨਲਾਈਨ ਹੈ, ਸਾਨੂੰ ਕੋਈ ਫਿਜ਼ੀਕਲ ਡਾਕੂਮੈਂਟ ਨਹੀਂ ਚਾਹੀਦਾ, ਸਾਰੇ ਔਨਲਾਈਨ। ਸਾਨੂੰ ਉਹਦੀ ITR, ਸਾਨੂੰ ਉਹਦਾ ਬੈਂਕ ਅਕਾਊਂਟ, ਸਾਨੂੰ ਉਹਦਾ ਆਧਾਰ ਕਾਰਡ, ਪੈਨ ਕਾਰਡ, ਜਿਹੜੇ ਵੀ ਡਾਕੂਮੈਂਟ ਹੈ ਔਨਲਾਈਨ ਮਿਲ ਜਾਂਦੇ ਹਨ। ਅਸੀਂ ਉਹਨੂੰ ਪ੍ਰੀਮੀਅਮ ਬਣਾ ਕੇ ਦੇ ਦਿਆਂਗੇ, ਸਾਰਾ ਐਕਸਪਲੇਨ ਕਰ ਦਾਂਗੇ, ਅਤੇ ਔਨਲਾਈਨ ਪੇਮੈਂਟ ਉਹ ਕਰਨੀ ਚਾਹੁੰਦਾ ਔਨਲਾਈਨ ਕਰ ਦੇਵੇ।
ਹੂੰ
ਅਗਰ ਉਹਨੇ ਬਾਈ ਚੈੱਕ ਕਰਨੀ ਹੈ ਤਾਂ ਟਾਟਾ ਦੇ ਨਾਮ 'ਤੇ ਸਿੱਧਾ ਚੈੱਕ ਬਣਾਇਆ ਜਾਂਦਾ ਹੈ। ਟਾਟਾ ਦੇ ਐਕਸਿਸ ਬੈਂਕ ਦੇ ਜਿੰਨੇ ਹੈ ਉੱਥੇ ਇਹਨਾਂ ਦਾ ਅਕਾਊਂਟ ਹੈ, ਉਹ ਆਪਣੇ ਘਰ ਬੈਠਾ ਹੀ, ਚਾਹੇ ਅੰਮ੍ਰਿਤਸਰ ਹੈ, ਚਾਹੇ ਜਲੰਧਰ ਹੈ ਜਾਂ ਲੁਧਿਆਣੇ ਹੈ, ਉਹ ਖੁਦ ਵੀ ਜਮ੍ਹਾਂ ਕਰਾ ਸਕਦਾ ਹੈ, ਜਾਂ ਟਾਟਾ ਦੇ ਜਗ੍ਹਾ ਜਗ੍ਹਾ ਆਫਿਸ ਹਨ, ਅਸੀਂ ਟਾਟਾ ਦਾ ਇੰਪਲਾਈ ਉਹਨਾਂ ਦੇ ਕੋਲ ਭੇਜ ਦੇਵਾਂਗੇ, ਉਹਨਾਂ ਤੋਂ ਚੈੱਕ ਕਲੈਕਟ ਕਰਕੇ ਉਸੇ ਸ਼ਹਿਰ ਦੀ ਉਸੇ ਬ੍ਰਾਂਚ ਦੇ ਵਿੱਚ ਉਹ ਚੈੱਕ ਜਮ੍ਹਾਂ ਹੋ ਜਾਊ।
ਜੀ ਜੀ ਜੀ। ਜਿਹੜੇ ਲੋਕ ਅਜੇ ਵੀ ਸੋਚਦੇ ਨੇ ਵੀ insurance ਨਹੀਂ ਕਰਾਉਣਾ ਚਾਹੀਦਾ ਜਾਂ ਕਰਾਉਂਦੇ ਨਹੀਂ, ਐਂ ਸੋਚ ਕੇ ਲੰਘਾਉਂਦੇ ਨੇ ਉਮਰ।
ਦੇਖੋ, ਮੈਂ ਤਾਂ ਇਹੀ ਗੱਲ ਕਹੂੰਗਾ ਵੀ ਆਪਣੇ ਖਰਚਿਆਂ ਨੂੰ ਥੋੜ੍ਹੇ ਕੰਟਰੋਲ ਕਰੋ। ਦੇਖੋ, ਅਗਰ ਅਸੀਂ 50,000 ਦੇਣਾ ਹੈ ਤਾਂ 4,000 ਰੁਪਏ ਮਹੀਨੇ ਹੀ ਹੋਇਆ।
ਜੀ।
ਅੱਜ ਦੇ ਜ਼ਮਾਨੇ ਦੇ ਵਿੱਚ 5-7 ਹਜ਼ਾਰ ਰੁਪਏ ਮਹੀਨੇ ਦੀ ਬਚਾਉਣਾ, ਛੋਟੀ ਛੋਟੀ ਗੱਲਾਂ ਦੇਖ ਕੇ ਤੁਸੀਂ ਬਚਾ ਸਕਦੇ ਹੋ।
ਹੂੰ
ਉਹਦੇ ਅਗੇਂਸਟ ਅਗਰ ਤੁਸੀਂ ਪਾਲਿਸੀ ਲੈਂਦੇ ਹੋ ਤਾਂ ਉਹ ਤੁਹਾਡਾ ਬਹੁਤ ਜ਼ਬਰਦਸਤ ਫਾਇਦਾ ਹੁੰਦਾ ਹੈ, ਤੁਹਾਡੀ ਲਾਈਫ ਸਿਕਿਉਰ ਹੋ ਜਾਂਦੀ ਹੈ, ਤੁਹਾਡੇ ਬੱਚਿਆਂ ਦੀ ਹੋ ਜਾਂਦੀ ਹੈ, ਅਤੇ ਤੁਸੀਂ ਇੱਕ ਸੁਖੀ ਜੀਵਨ ਜੀ ਸਕਦੇ ਹੋ।
ਜੀ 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 ਜੀ। ਦੇਸਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਓ, ਤੁਸੀਂ ਸੁਣਿਆ ਸੁੰਦਰਪਾਲ ਗੋਇਲ ਜੀ ਨੂੰ। ਇਹ ਵੈਸੇ ਅੱਜ ਕੱਲ੍ਹ ਤਾਂ ਦੌਰ ਚੱਲ ਰਿਹਾ ਹੈ ਕਿ ਲੋਕ ਆਪਣੇ ਪੈਸੇ ਨੂੰ ਹਰ ਤਰੀਕੇ ਨਾਲ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜੇ ਤੁਸੀਂ ਚਾਹੁੰਦੇ ਹੋ ਕਿ ਕੋਈ ਪਾਲਿਸੀ ਬਾਰੇ ਜਾਣਕਾਰੀ ਲੈਣੀ ਹੈ ਜਾਂ ਟਾਟਾ AIA ਬਾਰੇ ਤੁਸੀਂ ਗੂਗਲ ਸਰਚ ਮਾਰ ਸਕਦੇ ਹੋ, ਕੰਪਨੀ ਬਾਰੇ ਸਰਚ ਮਾਰ ਸਕਦੇ ਹੋ। ਜੇ ਤੁਸੀਂ ਇਹਨਾਂ ਨੂੰ ਮਿਲਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਇਹਨਾਂ ਨੰਬਰ ਚੱਲਦਾ ਹੈ, ਤੁਸੀਂ ਉਹਨਾਂ ਨਾਲ ਗੱਲ ਕਰਕੇ ਜਿਹੜੀ ਮੀਟਿੰਗ ਹੈ ਉਹ ਫਿਕਸ ਕਰ ਸਕਦੇ ਹੋ। ਟਾਟਾ AIA ਬਾਰੇ ਤੁਸੀਂ ਬਹੁਤ YouTube ਤੇ ਕੀ ਹਰ ਪਲੇਟਫਾਰਮ ਤੇ ਇਸ ਕੰਪਨੀ ਬਾਰੇ ਜਿਹੜੀ ਨੌਲੇਜ ਹੈ ਉਹ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਕੱਲ੍ਹ ਨੈੱਟ ਦਾ ਜ਼ਮਾਨਾ ਹੈ ਤੇ ਅਸੀਂ ਸਾਰੀ ਜਾਣਕਾਰੀ ਹਾਸਲ ਕਰ ਸਕਦੇ ਹਾਂ। ਜੇ podcast ਚੰਗਾ ਲੱਗਿਆ ਤਾਂ ਹੋਰਾਂ ਤੱਕ ਸਾਂਝਾ ਜ਼ਰੂਰ ਕਰਿਓ। ਜੁੜੇ ਰਹੋ sirlekh ਦੇ ਨਾਲ।